ਕੋਈ ਤਾਂ ਬੰਦਾ ਕਹਿੰਦਾ ਮੇਰਾ ਟਾਈਮ ਆਇਆ, ਮੈਂ ਤੁਹਾਨੂੰ ਦੱਸੂ। ਕੋਈ ਬੰਦਾ ਕਹਿੰਦਾ ਮੈਂ ਮੇਰਾ ਕੰਮ ਨਾਲ ਤੈਨੂੰ ਦੱਸੂ। ਪਰ ਦੋਨੇ ਹੀ ਗੱਲਾਂ ਦੇ ਵਿੱਚ ਅਸੀਂ ਫੋਰਗਿਵਨੈਸ ਜਿਹੜੀ ਉਹ ਭੁੱਲ ਜਾਂਦੇ ਹਾਂ। ਜਿਹੜਾ ਮਾਫ ਕਰਨਾ ਸਭ ਤੋਂ ਵੱਡੀ ਗੱਲ ਹੈ। ਮੈਂ ਆਪਣਾ ਪਰਸਨਲ ਐਕਸਪੀਰੀਅੰਸ ਤੁਹਾਨੂੰ ਦੱਸਦਾ, ਇਹ ਮੇਰੇ ਨਾਲ ਵੀ ਹੋਇਆ। ਮੈਂ ਇੱਦਾਂ ਸੋਚਦਾ ਸੀ ਮੈਂ ਆਪਣੇ ਜਦੋਂ ਮੇਰਾ ਮੇਰਾ ਟਾਈਮ ਆਇਆ, ਮੈਂ ਆਪਣੇ ਕੰਮ ਨਾਲ ਦੱਸੂ ਬਿਨਾਂ ਜਿਨ੍ਹਾਂ ਬੰਦਿਆਂ ਨੇ ਮੇਰੇ ਨਾਲ ਗਲਤ ਕੀਤਾ। ਪਰ ਪਰ ਉਹ ਮੇਰੀ ਗਲਤੀ ਸੀ। ਜਦੋਂ ਮੈਂ ਉਹਨਾਂ ਨੂੰ ਮਾਫ ਕੀਤਾ, ਗੱਲਾਂ ਉਦੋਂ ਚੇਂਜ ਹੋਈਆਂ, ਡਾਇਮੈਂਸ਼ਨ ਉਦੋਂ ਓਪਨ ਹੋਈ। Forgiveness is the key of open your heart chakra. ਮਾਫ ਕਰਨਾ ਸਭ ਤੋਂ ਵੱਡੀ ਗੱਲ ਹੈ। ਇਹ ਮੌਕੇ ਮੌਕੇ ਤੇ ਬੰਦਾ ਗਲਤੀਆਂ ਕਰਦਾ। ਕਈ ਵਾਰੀ ਬੰਦਾ ਕਹਿੰਦਾ ਲੈ ਤੂੰ ਸਾਲਾ ਮੇਰੀ ਜਗ੍ਹਾ ਤੇ ਖੜਾ, ਪਰੇ ਹੋ। ਨਿੱਕੀਆਂ ਨਿੱਕੀਆਂ ਗੱਲਾਂ 'ਚ ਸਾਡੇ ਨਾਲ ਆ ਜਾਂਦਾ ਹੈ। ਇਹ ਮੈਂ ਤੁਹਾਨੂੰ ਵੀ ਦੱਸ ਰਿਹਾ, ਆਪ ਵੀ ਸਿੱਖ ਰਿਹਾ, ਜਿਹੜੇ ਨਵੇਂ ਬੱਚੇ ਆ ਸਪੈਸ਼ਲੀ ਉਹਨਾਂ ਦੇ ਲਈ ਫੋਰਗਿਵਨੈਸ ਇਹ ਸਭ ਤੋਂ ਵੱਡੀ ਗੱਲ ਹੈ। ਜੇ ਤੁਸੀਂ ਇਹ ਇਹ ਆਪਣੇ ਅੰਦਰ ਲੈ ਆਂਦੀ ਤਾਂ ਮੈਂ ਦੱਸ ਰਿਹਾ ਆਪਣੇ ਪਰਸਨਲ ਐਕਸਪੀਰੀਅੰਸ ਦੇ ਨਾਲ ਚੀਜ਼ਾਂ ਡਰਾਸਟਿਕਲੀ ਚੇਂਜ ਹੋ ਜਾਣਗੀਆਂ। ਸੋ ਤੁਹਾਡਾ ਬਰਥਡੇ ਹੈ, ਜੇ ਤੁਸੀਂ ਆਪਣੀ ਲਾਈਫ 'ਚ ਕਿਸੇ ਨੂੰ ਮਾਫ ਕਰ ਸਕਦੇ ਆ, ਸਾਡੇ ਸਾਰਿਆਂ ਨਾਲ ਹੀ ਕੁਛ ਨਾ ਕੁਛ ਹੁੰਦਾ, ਕਈ ਵਾਰੀ ਤਾਂ ਗਲਤੀ ਸਾਡੀ ਹੁੰਦੀ ਹੈ, ਪਰ ਫਿਰ ਵੀ ਜੇ ਤੁਹਾਡੇ ਮਨ 'ਚ ਕੋਈ ਬੋਝ ਹੈ, ਤੁਸੀਂ ਕਿਸੇ ਨੂੰ ਮਾਫ ਕਰਨਾ ਚਾਹੁੰਦੇ ਆ, ਤਾਂ ਅੱਜ ਬਹੁਤ ਵਧੀਆ ਐਨਰਜੀ ਹੈ, ਤੁਸੀਂ ਕਿਸੇ ਨੂੰ ਮਾਫ ਕਰ ਸਕਦੇ ਆ। ਚੀਜ਼ਾਂ ਚੇਂਜ ਹੋ ਜਾਣਗੀਆਂ। ਮੈਂ ਪਰਸਨਲ ਐਕਸਪੀਰੀਅੰਸ ਨਾਲ ਦੱਸਦਾ, ਡਰਾਸਟਿਕਲੀ ਚੇਂਜ ਹੋ ਜਾਣਗੀਆਂ। ਹੈਪੀ ਬਰਥਡੇ, ਤੁਹਾਡੇ ਲਈ ਗਾਣਾ ਹੈਪੀ ਬਰਥਡੇ ਲਾਓ।